ਸੱਜੇ ਪਾਸੇ ਨੂੰ ਇੱਧਰ ਨੂੰ ਹਲਾਂ ਨਾਲ ਵਾਹੁਣ ਦਾ ਕੀ ਫਾਇਦਾ? ਇਹਦਾ ਫਾਇਦਾ ਇਹ ਹੈ, ਇੱਕ ਤਾਂ ਜਿਵੇਂ ਆਪਾਂ ਸਾਰਾ ਕੁਝ ਇੱਧਰ ਨੂੰ ਵਾਹੁੰਦੇ ਆ ਤਵੀਆਂ ਵਾਲੇ ਪਾਸੇ ਨੂੰ, ਤਾਂ ਟਰੈਕਟਰ ਦਾ ਹਮੇਸ਼ਾ ਇੱਕ ਤਾਂ ਸਭ ਤੋਂ ਪਹਿਲੀ ਸੈਟਿੰਗ ਆ ਜਿਹੜੀ ਤੁਹਾਡਾ ਜਿਹੜਾ ਟਰੈਕਟਰ ਦੇ ਆਹ ਤਿੰਨ ਸੁਰਾਖ ਹਰ ਟਰੈਕਟਰ ਦੇ ਹੁੰਦੇ ਹੀ ਹੁੰਦੇ ਆ। ਆਹ ਇਹਦੇ ਵਿੱਚ ਸਭ ਤੋਂ ਮੇਨ ਕੰਮ ਆ ਜਿਹੜਾ ਆਹ ਚੀਜ਼ ਦਾ ਇਹਦਾ, ਇਹਦੇ ਤੇ ਡਿਪੈਂਡ ਆ। ਇਹ ਆਪਾਂ ਇਹਦੇ 'ਚ ਸੈਂਟਰ ਵਾਲੀ 'ਚ ਪਾ ਕੇ ਰੱਖਣੀ ਆ, ਇਹ ਉੱਪਰਲੀ 'ਚ ਵੀ ਪੈ ਜਾਂਦੀ ਆ। ਜੇ ਟਰੈਕਟਰ ਦੇ ਟਾਇਰ ਕੰਟਰੋਲਰ ਇੱਥੇ ਹੁੰਦੇ ਆ, ਆਹ ਜਗ੍ਹਾ ਤੇ ਹੁੰਦਾ, ਤੇ ਲਿਫਟ ਨਾਲ ਆਪਾਂ ਅਪ ਡਾਊਨ ਕਰਦੇ ਰਹਿੰਦੇ ਆ। ਆਪਣਾ ਕੀ ਕਰਿਆ ਹੋਇਆ, ਆਪਣਾ ਕੰਟਰੋਲਰ ਉੱਪਰ ਆ, ਲਿਫਟ ਥੱਲੇ ਆ। ਇਹਦਾ ਫਰਕ ਕੀ ਆ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਣਾ, ਪਹਿਲਾਂ ਆਪਾਂ ਕੰਟਰੋਲਰ ਕੱਟ ਕੇ ਇੱਕਣੀ ਵਾਹੁੰਦੇ ਆ, ਫਿਰ ਤੁਸੀਂ ਚੱਕਰ ਤੋੜੇ ਤੁਹਾਨੂੰ ਪਤਾ ਲੱਗੂਗਾ ਵੀ ਇਹਦਾ ਕੀ ਫਰਕ ਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਆ ਗਏ ਮੋਟਰ ਤੇ, ਸਮਾਂ ਹੋ ਗਿਆ ਸਵੇਰ ਦਾ 7:30 ਵਜੇ ਦਾ। ਕੱਲ੍ਹ ਹਜੇ ਸੋਚਦੇ ਸੀਗੇ ਵੀ ਰੌਣੀ ਕਰਨੀ ਪਊਗੀ, ਰੌਣੀ ਕਰਕੇ ਆਹ ਖੇਤ ਵਾਹਾਂਗੇ। ਰਾਤ ਪ੍ਰਮਾਤਮਾ ਨੇ ਸੁਣ ਲਈ। ਕੱਲ੍ਹ ਹਨੇਰੀ ਜਿਹੀ ਆਥਣੇ ਆਈ ਮਾੜੀ ਮੋਟੀ, ਪਰ ਮੀਂਹ ਸੋਹਣਾ ਪੈ ਗਿਆ। ਮੀਂਹ ਆ ਤੁਸੀਂ ਹੁਣ ਦੇਖ ਹੀ ਲਓ, ਵਧੀਆ ਗਿੱਲ ਦੀਂਹਦੀ ਆ ਨਾ ਪੂਰੀ ਸਾਰੇ ਖੇਤਾਂ 'ਚ, ਜਾਣੀ ਗੁਜ਼ਾਰੇ ਜੋਗੀ, ਵਾਹੁਣ ਯੋਗ ਹੋ ਗਏ। ਰਾਤ ਮੇਰੇ ਹਿਸਾਬ ਨਾਲ 9-10 ਕੁ ਵਜੇ ਤੋਂ ਲੈ ਕੇ 11 ਕੁ ਵਜੇ ਤੱਕ ਟੁੱਟਵੀਆਂ ਟੁੱਟਵੀਆਂ ਕਣੀਆਂ ਜਿਹੀਆਂ ਪਈ ਗਈਆਂ ਨੇ। ਆਪਣਾ ਕੰਮ ਸਰ ਗਿਆ, ਲੋਟ ਆ ਗਿਆ। ਨਾਲੇ ਤਾਂ ਹੁਣ ਵੱਟਾਂ ਵਧੀਆ ਸਾਫ਼ ਹੋ ਜਾਣਗੀਆਂ, ਸੁੱਕਿਆਂ ਤੇ ਹੁੰਦਾ ਜੜ੍ਹਾਂ ਨਹੀਂ ਨਿਕਲਦੀਆਂ ਇਹੋ ਜਿਹੇ ਘਾਹ ਦੀਆਂ, ਹੁਣ ਇਹਨਾਂ ਦੀਆਂ ਵੀ ਜੜ੍ਹਾਂ ਨਿਕਲ ਜਾਣਗੀਆਂ ਵਧੀਆ ਤਰੀਕੇ ਨਾਲ। ਤੇ ਨਾਲੇ ਹੁਣ ਆਪਣਾ ਕੰਮ ਆ ਗਿਆ ਹਲਾਂ ਵਾਲਾ ਲੋਟ। ਹੁਣ ਹਲਾਂ ਨਾਲ ਸਾਰੀ ਵਾਹੀ ਕਰ ਦਿਆਂਗੇ। ਨਾਲੇ ਭਾਈ ਜਿਹੜੇ ਵੱਟਾਂ ਦੇ ਆਲੇ ਦੁਆਲੇ ਸੀਗਾ ਸਿਸਟਮ, ਡਲੇ ਡੁਲੇ ਜਿਹੇ ਬਣੇ ਹੋਏ ਸੀ, ਉਹ ਵੀ ਸਾਰੇ ਫੁੱਟ ਜਾਣਗੇ। ਦੇਖਦੇ ਹਾਂ, ਬੰਦਾ ਅੱਜ ਵੀ ਰੱਖਿਆ ਹੋਇਆ ਇੱਕੋ ਹੀ ਆ ਦਿਹਾੜੀ ਵਾਲਾ। ਅੱਜ ਫਿਰ ਸ਼ਾਮ ਨੂੰ ਵਾਹੀ ਕਰਕੇ ਵੱਟਾਂ ਵਾਲਾ ਕੰਮ ਖਿੱਚ ਦਿਆਂਗੇ, ਫਿਰ ਲਾ ਕੇ 2 ਦਿਨ ਕੰਮ ਰੈਡੀ ਕਰ ਦਿਆਂਗੇ। ਹਜੇ ਤਾਂ ਇੱਧਰ ਸ਼ੁਰੂਆਤ ਹੀ ਕਰੀ ਆ, ਦੂਜੀ ਮੋਟਰ ਤੇ ਨਿਬੇੜਿਆ ਆ ਉਹ ਸਾਰਾ ਕੰਮਕਾਰ, ਇੱਧਰ ਲੱਗਿਆ ਹੋਇਆ। ਇਹ ਭਰਿਆ ਪਿਆ ਹਵਾ ਨਾਲ, ਇਹਦੇ ਵਿੱਚੋਂ ਵੀ ਬਾਂਸ ਨਾਲ ਸਫਾਈ ਕਰਨੀ ਪੈਣੀ ਆ। ਦੇਖਦੇ ਆ, ਉਹ ਲੱਗਿਆ ਹੋਇਆ ਬੰਦਾ। ਦੇਖੋ ਕਿੰਨੀ ਵਧੀਆ ਵੱਟ ਸਾਫ਼ ਹੋ ਰਹੀ ਆ। ਗਿੱਲਾ ਕਰਕੇ ਨਾ ਜੜ੍ਹਾਂ ਨਿਕਲੀ ਜਾਂਦੀਆਂ ਵਧੀਆ ਕੱਖਾਂ ਦੀਆਂ। ਜਿਹੜਾ ਮੀਂਹ ਨਾਲ ਮਾੜੀ ਮੋਟੀ ਗਿੱਲ ਜਿਹੀ ਬਣੀ ਹੋਈ ਸੀ, ਉਹਦੇ ਨਾਲ ਮੈਂ ਕਿਹਾ ਵਾਹ ਲਈਏ, ਨਾਲੇ ਅੱਜ ਤੁਹਾਨੂੰ ਦਿਖਾਈਏ ਹਲਾਂ ਦੀ ਸੈਟਿੰਗ ਕਰਨੀ, ਵੀ ਹਲਾਂ ਦੀ ਸੈਟਿੰਗ ਕਿਵੇਂ ਕਰਨੀ ਆ, ਹੱਥ ਲਾਉਣ ਦੀ ਲੋੜ ਨਾ ਪਵੇ। ਇੱਕ ਵਾਰੀ ਜਿੱਥੇ ਸਿੱਟ ਲਿਆ ਲੀਵਰ, ਉਵੇਂ ਹੀ ਚੱਲੂ, ਚਾਹੇ ਜਗ੍ਹਾ ਪੋਲੀ ਆਵੇ ਚਾਹੇ ਕੈੜੀ ਆਵੇ। ਇਹ ਨਹੀਂ ਹੈ ਵੀ ਵਾਰੀ ਵਾਰੀ ਟਰੈਕਟਰ ਦਬੀ ਜਾਊਗਾ ਜਾਂ ਚੱਕਣੇ ਪੈਣਗੇ ਜਾ ਕੇ ਮੋੜ ਤੇ ਹਲ। ਤੁਹਾਨੂੰ ਕਰਕੇ ਦਿਖਾਉਣੇ ਆ, ਇੱਕ ਅੱਧਾ ਗੇੜਾ ਦੇ ਲਈਏ ਪਹਿਲਾਂ, ਫਿਰ ਵਿਚਾਲੇ ਨੂੰ ਸੈਟਿੰਗ ਕਰਕੇ ਚਲਾਉਣੇ ਆ।
ਆਪਾਂ ਆਹੀ ਦਿਖਾਉਣਾ ਸੀ ਵੀ ਦੂਜੇ ਹਾਈ 'ਚ ਵਾਹੁੰਦੇ ਆ ਫੁੱਲ ਤਵੀਆਂ, ਆਹ ਫੁੱਲ ਹਲ ਲਾ ਕੇ। ਕੁਲਵਿੰਦਰ ਦੀ ਡਿਊਟੀ ਲਾਈ ਹੋਈ ਸੀ। ਵੀਡੀਓ ਅੱਜ ਕੁਲਵਿੰਦਰ ਬੱਕਰੀਆਂ ਵਾਲਾ ਬਣਾਉਣ ਲੱਗਿਆ ਸੀ। ਹੋਰ ਕਾਇਮ ਆ? ਚੱਲ ਵਧੀਆ ਭਾਈ, ਵਧੀਆ। ਦੂਜੇ ਹਾਈ 'ਚ ਚੱਲਦਾ ਸੀ ਹਲ, ਤੁਸੀਂ ਦੇਖ ਹੀ ਲਏ ਕਿੰਨੇ ਕੁ ਲੱਗੇ ਨੇ ਥੱਲੇ। ਬਾਕੀ ਹੁਣ ਗਾਹਾਂ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਤੁਸੀਂ ਦੇਖਿਆ ਹੀ ਆ, ਆਪਾਂ ਅੱਜ ਦੂਜੇ ਹਾਈ 'ਚ ਹਲ ਤਾਂ ਹੈਗੇ ਨੇ 11 ਆਪਣੇ, ਤੇ ਦੂਜੇ ਹਾਈ 'ਚ ਵਾਹਿਆ। ਇਹ ਦੂਜੇ ਹਾਈ ਦੇ ਵਿੱਚ ਕਿੱਦਾਂ ਬਹਿੰਦਾ ਪੂਰੇ ਹਲ ਥੱਲੇ ਲਾ ਕੇ, ਉਹ ਕੰਟਰੋਲਰ ਨਾਲ ਦੂਜੇ ਹਾਈ 'ਚ ਬਹਿੰਦਾ। ਕਿਉਂ? ਕਿਉਂ ਲੋਡ ਨਹੀਂ ਪੈਂਦਾ ਟਰੈਕਟਰ ਤੇ। ਜਦੋਂ ਕਿਤੇ ਮਾੜੇ ਜਿਹੇ ਹਲ ਦਬਦੇ ਆ, ਉਹ ਆਪਣੇ ਆਪ ਮੈਨੇਜ ਕਰ ਲੈਂਦਾ, ਉਹਨੂੰ ਆਪਣੇ ਆਪ ਚੱਕ ਲੈਂਦਾ, ਜਾਣੀ ਕਿਤੇ ਦਬਣ ਨਹੀਂ ਦਿੰਦਾ, ਬਾਹਲੇ ਜ਼ਿਆਦਾ ਚੱਕਰ ਤੋੜਦਾ। ਕਈ ਵਾਰੀ ਕੀ ਹੁੰਦਾ, ਆਪਾਂ ਹਲਾਂ ਨਾਲ ਵਾਹੁੰਦੇ ਆ, ਲਿਫਟ ਤੇ ਹੀ ਹੱਥ ਰੱਖਣਾ ਪੈਂਦਾ, ਕਦੇ ਮੰਨ ਲਓ ਵੱਧ ਲੱਗ ਗਏ, ਕਦੇ ਘੱਟ ਲੱਗ ਗਏ, ਕਿਤੇ ਮਾੜੀ ਜਗ੍ਹਾ ਉੱਚੀ ਆ ਗਈ, ਹਲ ਉੱਚੇ ਲੰਘ ਜਾਂਦੇ ਆ, ਮਾੜੀ ਜਿਹੀ ਨੀਵੀਂ ਆ ਗਈ, ਹਲ ਥੱਲੇ ਲੱਗ ਜਾਂਦੇ ਆ ਤੇ ਟਰੈਕਟਰ ਚੱਕਰ ਤੋੜ ਜਾਂਦਾ। ਹੁਣ ਮੈਂ ਤੁਹਾਨੂੰ ਦਿਖਾਉਣਾ, ਆਪਾਂ ਉਧਰ ਪਰਲੇ ਪਾਸੇ ਤਾਂ 3, 3.5 ਕਿੱਲਿਆਂ ਦੇ ਗੇੜ ਵਾਹਿਆ ਹੁੰਦਾ, ਇੱਧਰ ਆ ਗਏ। ਆ ਦੇਖੋ ਹਲ ਪਹਿਲਾਂ ਤਾਂ ਕਿੰਨੇ ਕੁ ਲੱਗੇ, ਮੋੜ ਤੇ ਸੀਗੇ ਆਪਾਂ। ਇੱਕ ਤਾਂ ਆਹ ਵਾਹ ਤੇ ਦੋ ਕਿਆਰੇ, ਤੀਜੇ ਨੂੰ ਇਹਨੂੰ ਲੱਗੇ ਆ, ਇਦੋਂ ਗਾਹਾਂ ਇੱਕ ਹੋਰ ਰਹਿ ਗਿਆ, ਫਿਰ ਉਹ ਪਰਲੇ ਪਾਸੇ ਵਾਲਾ। ਤੇ ਉਹ ਕੋਠੀਆਂ ਕੋਲੇ ਪਹਿਲਾਂ ਆਪਾਂ ਜਿਹੜੀ ਵੀਡੀਓ ਬਣਾਈ ਸੀ ਜਿਹਦੇ ਵਿੱਚ ਵਾਹੁੰਦੇ ਦਿਖਾਏ ਆ, ਉਹ ਕੋਠੀਆਂ ਕੋਲੇ ਸੀਗੇ। ਤੇ ਹੁਣ ਮੌਸਮ ਵੀ ਠੰਡਾ, ਪਹਿਲਾਂ ਅਸਲ ਮੇਂ ਮੈਨੂੰ ਥੋੜ੍ਹੀ ਜਿਹੀ ਕਾਹਲੀ ਹੋ ਗਈ ਸੀ, ਮੌਸਮ ਹੋਇਆ ਸੀ ਖਰਾਬ ਬਹੁਤ, ਹਨੇਰੀ ਜਿਹੀ ਵਾਲਾ। ਮੈਂ ਕਿਹਾ ਵੀ ਕਿਉਂ ਨਾ ਪਹਿਲਾਂ ਵਾਹਿਆ ਜਾਵੇ ਹਿੰਮਤ ਨਾਲ, ਮੁੜ ਕੇ ਮੌਸਮ ਖਰਾਬ ਹੋ ਗਿਆ, ਵਿੱਚ ਵਿਚਾਲੇ ਰਹਿ ਜਾਣਾ ਕੰਮ, ਗਰਦ ਨਾਲ ਮੂੰਹ ਸਿਰ ਇੱਕ ਹੋ ਜਾਂਦਾ, ਫਿਰ ਤੁਹਾਨੂੰ ਪਤਾ ਮਿੱਟੀ ਬਹੁਤ ਉੱਡਦੀ ਆ ਹਨਾ ਹਨੇਰੀ ਨਾਲ। ਤੇ ਆਹ ਲਓ ਜੀ, ਦੇਖੋ ਹੁਣ ਪਹਿਲਾਂ ਤਾਂ ਸਭ ਤੋਂ ਪਹਿਲੀ ਸੈਟਿੰਗ ਆ ਜਿਹੜੀ ਤੁਹਾਡਾ ਜਿਹੜਾ ਟਰੈਕਟਰ ਦੇ ਆਹ ਤਿੰਨ ਸੁਰਾਖ ਹਰ ਟਰੈਕਟਰ ਦੇ ਹੁੰਦੇ ਹੀ ਹੁੰਦੇ ਆ। ਆਹ ਇਹਦੇ ਵਿੱਚ ਸਭ ਤੋਂ ਮੇਨ ਕੰਮ ਆ ਜਿਹੜਾ ਆਹ ਚੀਜ਼ ਦਾ ਇਹਦਾ, ਇਹਦੇ ਤੇ ਡਿਪੈਂਡ ਆ। ਇਹ ਆਪਾਂ ਇਹਦੇ ਚ ਸੈਂਟਰ ਵਾਲੀ ਚ ਪਾ ਕੇ ਰੱਖਣੀ ਆ ਇਹ।
ਉੱਪਰਲੀ 'ਚ ਵੀ ਪੈ ਜਾਂਦੀ ਆ। ਜੇ ਟਰੈਕਟਰ ਦੇ ਟਾਇਰ ਵੱਡੇ ਹੋਣ, ਮੰਨ ਲਓ ਜਿਵੇਂ 18 ਦੇ ਟਾਇਰ ਆਉਂਦੇ ਆ ਜਿਹੜੇ, ਉੱਥੇ ਇਹਨੂੰ ਚਲਾ ਕੇ ਦੇਖ ਲੈਣਾ ਚਾਹੀਦਾ ਵੀ ਤੁਹਾਡੀ ਸੈਟਿੰਗ ਕਿਹਦੇ ਚ ਆਉਂਦੀ ਆ। ਜਿੱਥੇ ਮੈਨੇਜ ਵਧੀਆ ਕਰਦੀ ਆ ਲਿਫਟ, ਕੰਟਰੋਲ ਪੂਰਾ ਪ੍ਰੋਪਰ ਕਰਦੀ ਆ, ਸਲਿੱਪ ਕੱਢਣੋਂ ਹਟਾ ਦਿੰਦੀ ਆ, ਚੱਕਰ ਤੋੜਨੋਂ ਹਟਾ ਦਿੰਦੀ ਆ, ਤੁਹਾਨੂੰ ਉੱਥੇ ਐਡਜਸਟ ਕਰ ਲਿਓ। ਜਿਵੇਂ 14 ਦੇ ਟਾਇਰ, 16 ਦੇ ਟਾਇਰ ਟਰੈਕਟਰਾਂ ਦੇ ਤੇ ਉਹਨਾਂ ਦੇ 13 ਦੇ ਟਾਇਰ, ਉਹਨਾਂ ਦੇ ਇਹ ਵਿਚਾਲੇ ਹੀ ਸੈੱਟ ਆਉਂਦੀ ਆ। ਤੇ ਘੋੜੀ ਦੇ ਵਿੱਚ ਦੋ ਸੁਰਾਖ ਨੇ ਉੱਪਰਲੇ ਸੁਰਾਖ 'ਚ, ਇੱਥੇ 16 ਦੇ ਟਾਇਰ ਤਾਂ ਵੀ ਉੱਪਰ, 14 ਦੇ ਟਾਇਰ ਤਾਂ ਵੀ ਉੱਪਰ, 13 ਦੇ 12 ਦੇ ਟਾਇਰ ਆ ਤਾਂ ਇੱਥੇ ਆਊਗੀ ਇਹ। ਠੀਕ ਹੈ ਜੀ। ਹੁਣ ਆ ਜਾਓ ਲਿਫਟ ਤੇ, ਤੁਹਾਨੂੰ ਲਿਫਟ ਵੀ ਦਿਖਾਈਏ ਇਹਦਾ ਫਰਕ ਕੀ ਆ। ਇਹ ਆਪਣਾ ਦੇਖੋ ਕੰਟਰੋਲਰ ਬੰਨਿਆ ਹੋਇਆ, ਆਮ ਕੰਟਰੋਲਰ ਇੱਥੇ ਹੁੰਦੇ ਆ, ਆਹ ਜਗ੍ਹਾ ਤੇ ਹੁੰਦਾ, ਤੇ ਲਿਫਟ ਨਾਲ ਆਪਾਂ ਅਪ ਡਾਊਨ ਕਰਦੇ ਰਹਿੰਦੇ ਆ। ਆਪਣਾ ਕੀ ਕਰਿਆ ਹੋਇਆ, ਆਪਣਾ ਕੰਟਰੋਲਰ ਉੱਪਰ ਆ, ਲਿਫਟ ਥੱਲੇ ਆ। ਇਹਦਾ ਫਰਕ ਕੀ ਆ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਣਾ, ਪਹਿਲਾਂ ਆਪਾਂ ਕੰਟਰੋਲਰ ਕੱਟ ਕੇ ਇੱਕ ਨਹੀਂ ਵਾਹੁੰਦੇ ਆ, ਫਿਰ ਤੁਸੀਂ ਚੱਕਰ ਤੋੜੇ ਤੁਹਾਨੂੰ ਪਤਾ ਲੱਗੂਗਾ ਵੀ ਇਹਦਾ ਕੀ ਫਰਕ ਆ। ਆਪਾਂ ਕਰਤਾ ਕੰਟਰੋਲਰ ਥੱਲੇ। ਲਓ ਜੀ, ਹੁਣ ਜਿੱਥੇ ਲਿਫਟ ਸੀਗੀ, ਹੁਣ ਜੇ ਆਪਾਂ ਇੱਥੇ ਚਲਾਵਾਂਗੇ ਤਾਂ ਟਰੈਕਟਰ ਸਲਿੱਪ ਕੱਢੂਗਾ ਕੱਢੂਗਾ ਕਿਤੇ ਨਾ ਕਿਤੇ ਤੋੜ ਕੇ ਚੱਕਰ, ਜਿੱਥੇ ਕਿਤੇ ਮਾੜੇ ਜਿਹੇ ਵੱਧ ਫਸ ਗਏ। ਜੋ ਹਜੇ ਤਾਂ ਚੱਕੀ ਜਾਂਦਾ ਨਾ ਕੰਮ। ਦੇਖ ਲਓ ਕਿੰਨਾ ਵਾਹ ਹੁੰਦਾ ਪੂਰਾ ਵਧੀਆ ਐਨ, ਜਾਣੀ ਜਿੱਥੇ ਉਹ ਪੱਤੀ ਜਿਹੀ ਲੱਗੀ ਉੱਥੇ ਤੱਕ ਮਿੱਟੀ ਆਉਂਦੀ ਆ ਪੂਰੀ। ਪਰ ਹਜੇ ਤੱਕ ਇਹਦੇ ਵਿੱਚ ਕੀ ਫਰਕ ਆ, ਆਪਣੇ ਖੇਤ ਪਹਿਲਾਂ ਵਾਹੇ ਹੋਏ ਨੇ, ਖੇਤ 'ਚ ਘੋਲ ਆ, ਇੱਥੇ ਘੱਟ ਸਲਿੱਪ ਕੱਢਦਾ। ਜਿੱਥੇ ਹਲ ਪੂਰੇ ਫਸ ਗਏ ਉੱਥੇ ਇਹਨੇ ਸਲਿੱਪ ਕੱਢ ਦੇਣਾ, ਚੱਕਰ ਵੀ ਤੋੜੂਗਾ ਤੇ ਸਲਿੱਪ ਵੀ ਕੱਢੂਗਾ। ਪਹਿਲਾਂ ਆਪਾਂ 1400 ਚੱਕਰਾਂ ਤੇ ਚਲਾਇਆ ਸੀ। ਆਹ ਦੇਖੋ ਮੁੜਨ ਨਹੀਂ ਨਾ ਦਿੰਦਾ, ਲੈ ਗਿਆ ਗਾਹਾਂ। ਦੇਖੋ ਕਰ ਦੇਣਾ ਕੰਮ। ਹੁਣ ਆਪਾਂ ਗੇੜਾ ਲਾਤਾ ਇਹਦੇ ਨਾਲ। ਹੁਣ ਤੁਸੀਂ ਚੀਜ਼ ਨੋਟ ਕਰੀ ਬਈ ਟਰੈਕਟਰ ਕਦੇ ਉਹ ਚੱਕਾ ਸਲਿੱਪ, ਕਦੇ ਉਹ ਚੱਕਾ ਸਲਿੱਪ ਕਰਦਾ। ਹੁਣ ਆਪਾਂ ਉਹ ਸਿਰੇ ਤੇ ਮੋੜ ਤੇ ਜਾ ਕੇ ਦੁਬਾਰਾ ਵੀਡੀਓ ਔਨ ਕਰਦਾ, ਤੁਹਾਨੂੰ ਉੱਥੇ ਜਾ ਕੇ ਦਿਖਾਉਣਾ। ਅਸਲ ਵਿੱਚ ਇੱਥੇ ਖੇਤ ਵਾਹਿਆ ਹੈ, ਚਲੋ ਮੈਂ ਤੁਹਾਨੂੰ ਦਿਖਾਉਣਾ ਵਧੀਆ ਤਰੀਕੇ ਨਾਲ ਵੀ ਇੱਥੇ ਆਪਾਂ ਨੂੰ ਕਿਤੇ ਨਾ ਕਿਤੇ ਹਲ ਵੱਧ ਘੱਟ ਲੱਗੀ ਜਾਣੇ ਨੇ, ਕਿਤੇ ਵੱਧ ਵੀ ਲੱਗਣਗੇ, ਕਿਤੇ ਘੱਟ ਵੀ ਲੱਗਣਗੇ। ਹੁਣ ਮੈਂ ਤੁਹਾਨੂੰ ਉਸ ਤੋਂ ਬਾਅਦ ਉਹ ਮੋੜ ਮੋੜ ਲਈਏ, ਤੁਹਾਨੂੰ ਉਹ ਸੈਟਿੰਗ ਕਰਕੇ ਚਲਾ ਕੇ ਦਿਖਾਉਣਾ, ਜਿੱਥੇ ਇੱਕ ਵਾਰੀ ਜਿੰਨੇ ਚੱਕਰ ਤੋੜ ਲਏ, ਜੇ 50 ਚੱਕਰ ਤੋੜ ਕੇ ਟਰੈਕਟਰ ਚੱਲਦਾ ਤਾਂ 50 ਚੱਕਰ ਤੋੜ ਕੇ ਹੀ ਚੱਲੂਗਾ। ਹੁਣ ਪਹਿਲਾਂ ਤੁਹਾਨੂੰ ਮੈਂ ਇੱਥੇ ਦਿਖਾਉਣਾ, ਆਪਾਂ 1600 ਚੱਕਰ ਕਰ ਦਿੰਨੇ ਆ। ਆਹ 1600 ਨੇ ਫੁੱਲ ਲਿਫਟ ਥੱਲੇ ਆ, ਕੰਟਰੋਲਰ ਵੀ ਤੇ ਲਿਫਟ ਵੀ। ਕਿੰਨੇ ਚੱਕਰ ਤੋੜਦਾ? 100 ਚੱਕਰ ਤੋੜ ਰਿਹਾ, ਕਿਉਂ ਪੂਰੀ ਦਾਬ 'ਚ ਚੱਲਦਾ।
ਆਓ ਜੀ, ਆਹ ਦੇਖ ਲਓ ਕੀ ਕੁਛ ਕਰਦਾ ਟਰੈਕਟਰ। ਹੁਣ ਆਪਾਂ ਕੰਟਰੋਲਰ ਬੰਨ੍ਹ ਕੇ ਚਲਾਉਂਦੇ ਆ। ਕੰਟਰੋਲਰ ਬੰਨ੍ਹਣਾ ਕਿਵੇਂ ਆ ਵੀ ਦੇਖ ਲਓ। ਹੁਣ ਇਹ ਆਹ ਲਿਫਟ ਪੂਰੀ ਥੱਲੇ ਕਰ ਦੇਣੀ ਆ, ਆਹ ਲਿਫਟ ਪੂਰੀ ਥੱਲੇ ਕਰਤੀ, ਇਹਨੂੰ ਤਾਹਾਂ ਚੱਕਣਾ ਜਿੱਥੇ ਇੱਕ ਕਿਤੇ ਆਉਂਦਾ। ਜਿਵੇਂ ਹੁਣ ਆਹ ਦੇਖੋ ਲਿਫਟ ਚੱਕ ਨਹੀਂ ਹੁੰਦੀ ਹੈਗੀ ਅਜੇ, ਆਪਾਂ ਇੱਥੇ ਲਿਆਂਦਾ, ਜਿੱਥੇ ਆ ਕੇ ਲਿਫਟ ਚੱਕ ਹੋਣ ਲੱਗੀ ਤੁਹਾਨੂੰ ਦਿਖਾਊਂਗਾ ਮੈਂ, ਉੱਥੇ ਇੱਕਦਮ ਹੀ ਭੱਜ ਕੇ ਤਾਹਾਂ ਚਲੇ ਜਾਣੀ ਹੈ ਲਿਫਟ। ਇਹ ਹੁਣ ਚੱਕ ਹੋਊਗੀ। ਹੁਣ ਮਾੜਾ ਝੂਟਾ ਮਾਰ ਦੇਖ ਲਓ ਕਿੱਥੇ ਆ ਗਿਆ। ਹੁਣ ਦੇਖੋ ਮਾੜਾ ਜਿਹਾ ਚੱਕੀ ਜਾਣੀ ਆ। ਇਹ ਆ ਲਓ, ਆ ਇੱਕ ਜਗ੍ਹਾ ਛੱਡਤਾ, ਇੱਥੇ ਲਿਫਟ ਆਪੇ ਉੱਪਰ ਆ ਗਈ, ਆ ਗਈ ਜੀ। ਹੁਣ ਇਹਨੂੰ ਮਾੜਾ ਜਿਹਾ ਥੱਲੇ ਕਰਾਂਗੇ, ਦੇਖੋ ਆ ਦੇਖੋ ਇਹ ਵੀ ਇੱਥੇ ਆ ਤੇ ਉਧਰ ਲਿਫਟ ਆਪੇ ਥੱਲੇ ਜਾਈ ਜਾਂਦੀ ਆ। ਆ ਦੇਖ ਲਓ ਥੱਲੇ ਚਲੇਗੀ। ਹੁਣ ਇਹਨੂੰ ਮਾੜਾ ਜੀ ਹੋਰ ਇੰਚ 1.5 ਇੰਚ ਕਰ ਲਏ ਹੋਰ ਹੇਠਾਂ, ਚਲਾ ਕੇ ਦੇਖ ਲਓ ਇੱਕ ਵਾਰੀ ਵੀ ਹਲ ਕਿੰਨੇ ਕੁ ਲੱਗਦੇ ਨੇ। ਜੇ ਹਲ ਘੱਟ ਲੱਗਦੇ ਨੇ ਤਾਂ ਆਪਾਂ ਕੰਟਰੋਲਰ ਨੂੰ ਹੋਰ ਨੀਵਾਂ ਕਰਾਂਗੇ। ਲੱਗ ਰਹੇ ਨੇ ਪੂਰੇ ਵਧੀਆ ਲੱਗ ਰਹੇ ਨੇ, ਤਾਂ ਆਪਾਂ ਕੀ ਕਰਨਾ, ਇੱਥੇ ਹੀ ਕੰਟਰੋਲਰ ਨੂੰ ਰੱਖ ਕੇ ਕੰਟਰੋਲਰ ਬੰਨ੍ਹ ਦੇਣਾ ਇੱਥੇ। ਇਹ ਆ ਲਓ, ਜੇ ਥੋੜੇ ਜਿਹੇ ਹੋਰ ਹਲ ਲਾਉਣੇ ਨੇ ਵੀ ਆਪਾਂ ਨੂੰ ਲੱਗਦਾ ਥੋੜੇ ਘੱਟ ਲੱਗਦੇ, ਤਾਂ ਥੋੜਾ ਜਿਹਾ ਨਾਰਮਲ ਜਿਹਾ ਹੋਰ ਥੱਲੇ ਕਰ ਲਓ ਇਹਨੂੰ। ਉਹਨੂੰ ਛੇੜਨ ਦੀ ਲੋੜ ਨਹੀਂ, ਉਹਨੂੰ ਉੱਥੇ ਹੀ ਰਹਿਣ ਦਿਓ। ਹੁਣ ਆਪਾਂ ਨੂੰ ਲਿਫਟ ਤੇ ਹੱਥ ਲਾਉਣ ਦੀ ਲੋੜ ਨਹੀਂ ਹੈ। ਹੁਣ ਤੁਹਾਨੂੰ 1600 ਚੱਕਰਾਂ ਤੇ ਵੀ ਜਾ ਕੇ ਦਿਖਾਉਣਾ ਕਿੰਨਾ ਕੁ ਫਰਕ ਪੈਂਦਾ। ਆਹ ਦੇਖ ਲਓ 1600 ਚੱਕਰ ਆ ਪੂਰੇ। ਲਓ ਜੀ, ਪਹਿਲਾਂ 100 ਚੱਕਰ ਸੀ, ਹੁਣ 60 ਕੁ ਚੱਕਰ ਤੋੜਦਾ। ਨਾਲੇ ਲੱਗਦੇ ਦੇਖੋ ਹਲਾਂ ਦੀ ਲੰਬਾਈ ਦੇਖੋ ਥੱਲੇ। ਠੀਕ ਆ ਜੀ। ਹੁਣ ਮੋੜ ਤੇ ਚੱਕਰ ਨੇ, ਆਪਾਂ ਮੋੜ ਤੇ ਟਰੈਕਟਰ। ਆਹ ਦੇਖ ਲਓ, ਕੋਈ ਸਲਿੱਪ ਨਹੀਂ, ਕੋਈ ਕੁਛ ਨਹੀਂ, ਕੋਈ ਚੱਕਰ ਨਹੀਂ ਜ਼ਿਆਦਾ ਤੋੜੇ, ਸਿਰਫ 50 ਚੱਕਰ ਮਸਾਂ ਤੋੜੇ ਹੋਏ ਨੇ, ਹਲ ਪੂਰੇ ਲੱਗ ਰਹੇ ਨੇ। ਇਹ ਫਰਕ ਆ ਕੰਟਰੋਲਰ ਦਾ। ਤੇ ਹੁਣ ਕਿਹੜੀ ਗੱਲ ਦਾ ਧਿਆਨ ਰੱਖਣਾ ਜਦੋਂ ਆਪਾਂ ਹਲਾਂ ਨਾਲ ਵਾਹੁਣਾ? ਆਪਾਂ ਜਦੋਂ ਤਵੀਆਂ ਨਾਲ ਵਾਹੁੰਦੇ ਆ, ਉਦੋਂ ਆਪਾਂ ਟਰੈਕਟਰ ਮੋੜਦੇ ਆ ਇੱਧਰ ਨੂੰ, ਤੋਂ ਮਜਬੂਰੀ ਹੁੰਦੀ ਆ ਇੱਧਰ ਨੂੰ ਹੀ ਮੁੜਨਾ ਟਰੈਕਟਰ ਨੇ। ਤੇ ਹਲਾਂ ਨਾਲ ਜਦੋਂ ਵਾਹੁਣਾ, ਉਦੋਂ ਆਪਾਂ ਇੱਧਰ ਨੂੰ ਵਾਹੁਣਾ ਜਿੱਧਰ ਨੂੰ ਹੁਣ ਵਾਹ ਰਹੇ ਆ। ਆਹ ਦੇਖ ਲਓ, ਹੁਣ ਆਪਾਂ ਮੋੜ ਤੇ ਆ ਗਏ, ਕੋਈ ਵੀ ਤੁਹਾਨੂੰ ਫਰਕ ਲੱਗਦਾ ਦੇਖ ਲਓ, ਆਪਣੇ ਆਪ ਚੱਕੂਗਾ ਉਹ।
ਹੁਣ ਮੈਂ ਤੁਹਾਨੂੰ ਉੱਥੇ ਖੜ ਕੇ ਦੱਸਦਾ ਵੀ ਇਹਦਾ ਕੀ ਫਰਕ ਆ ਵੀ ਜਿਹੜਾ ਆਪਾਂ ਸੱਜੇ ਹੱਥ ਨੂੰ ਵਾਹੁਣਾ, ਸੱਜੇ ਪਾਸੇ ਨੂੰ ਇੱਧਰ ਨੂੰ ਹਲਾਂ ਨਾਲ ਵਾਹੁਣ ਦਾ ਕੀ ਫਾਇਦਾ। ਇਹਦਾ ਫਾਇਦਾ ਇਹ ਹੈ, ਇੱਕ ਤਾਂ ਜਿਵੇਂ ਆਪਾਂ ਸਾਰਾ ਕੁਝ ਇੱਧਰ ਨੂੰ ਵਾਹੁੰਦੇ ਆ ਤਵੀਆਂ ਵਾਲੇ ਪਾਸੇ ਨੂੰ, ਤਾਂ ਟਰੈਕਟਰ ਦਾ ਹਮੇਸ਼ਾ ਇੱਕ ਟਾਇਰ ਮੂਹਰਲਾ ਵੱਧ ਤੇ ਇੱਕ ਟਾਇਰ ਘੱਟ ਘਸੂਗਾ। ਇੱਕ ਮੰਨ ਲਓ 70%, ਇੱਕ ਦੀ ਮੰਨ ਲਓ 70% ਬਚੂਗਾ, ਦੂਜਾ ਬਚੂਗਾ 50%, 20 ਤੋਂ 25% ਟਾਇਰ ਦੀ ਘਸਾਈ ਵੱਧ ਹੁੰਦੀ ਆ। ਜਿਵੇਂ ਤੁਹਾਨੂੰ ਦਿਖਾ ਵੀ ਸਕਦੇ ਵੀ ਕੀ ਚੱਕਰ ਆ ਉਹਦਾ। ਜੇ ਆਪਾਂ ਸੱਜੇ ਪਾਸੇ ਨੂੰ ਵਾਹੁੰਦੇ ਆ ਤਾਂ ਟਰੈਕਟਰ ਦੇ ਟਾਇਰ ਬਰਾਬਰੋ ਬਰਾਬਰ ਹੀ ਘਸਣਗੇ, ਤਵੀਆਂ ਉਨੇ ਹੀ ਖੇਤ ਆਪਾਂ ਤਵੀਆਂ ਨਾਲ ਵਾਹੁਣੇ ਆ, ਉਨੇ ਹੀ ਆਪਾਂ ਹਲਾਂ ਨਾਲ ਵਾਹੁਣੇ ਆ। ਉਹ ਤੋਂ ਬਾਅਦ ਫੇਰ ਆ ਜਾਂਦਾ ਬ੍ਰੇਕ ਦਾ ਕੰਮ। ਜਦੋਂ ਵੀ ਆਪਾਂ ਤਵੀਆਂ ਨਾਲ ਵਾਹੁੰਦੇ ਆ ਚਾਹੇ ਹਲਾਂ ਨਾਲ ਵਾਹੁੰਦੇ ਆ, ਆਪਾਂ ਨੂੰ ਬ੍ਰੇਕ ਦੱਬਣੀ ਹੀ ਪੈਂਦੀ ਆ। ਕਿਤੇ ਨਾ ਕਿਤੇ ਹੋ ਜਾਂਦਾ ਵੀ ਨਹੀਂ ਦੱਬਣੀ ਪੈਂਦੀ, ਨਹੀਂ ਜ਼ਿਆਦਾਤਰ ਦੱਬਣੀ ਪੈਂਦੀ ਆ। ਉਹ ਫਿਰ ਆਪਾਂ ਇੱਕੋ ਹੀ ਟਾਇਰ ਦੇ ਲੈਦਰਾਂ ਤੇ ਫਰਕ ਪਈ ਜਾਂਦਾ, ਇੱਕੋ ਦੇ ਪਰ ਯੂਜ਼ ਇੱਕੋ ਜ਼ਿਆਦਾ ਹੁੰਦਾ, ਦੂਜੀ ਬ੍ਰੇਕ ਨਹੀਂ ਯੂਜ਼ ਹੁੰਦੀ। ਜਦੋਂ ਫਿਰ ਆਪਾਂ ਰੋਡ ਤੇ ਕਿਤੇ ਟਰਾਲੀ ਲਈ ਜਾਂਦੇ ਆ, ਆਪਾਂ ਨੂੰ ਇੱਕਦਮ ਬ੍ਰੇਕਾਂ ਲਾਉਣੀਆਂ ਪੈਣ, ਤਾਂ ਹਮੇਸ਼ਾ ਕਿਸੇ ਦਾ ਵੀ ਟਰੈਕਟਰ ਆ, ਤੁਹਾਡੇ ਸਾਰਿਆਂ ਦੇ ਟਰੈਕਟਰ ਕਿਤੇ ਜੋ ਕੇ ਦੇਖਿਓ ਵੀ ਹਮੇਸ਼ਾ ਟਰੈਕਟਰ ਬ੍ਰੇਕ ਲਾਈ ਤੇ ਘੁੰਮੂਗਾ। ਨਾਲੇ ਇਕੱਠੀਆਂ, ਜਿਵੇਂ ਹੁਣ ਤਾਂ ਸਿੰਗਲ ਨੇ ਨਾ, ਇਕੱਠੀਆਂ ਦੱਬੇ ਤੇ ਵੀ ਜਦੋਂ ਇਕੱਠੀਆਂ ਬ੍ਰੇਕਾਂ ਵੀ ਨੇ ਤਾਂ ਦੱਬਾਂਗੇ ਜ਼ੋਰ ਨਾਲ, ਟਰੈਕਟਰ ਹਮੇਸ਼ਾ ਘੁੰਮੂਗਾ, ਸਿੱਧਾ ਟਰੈਕਟਰ ਕਦੇ ਬ੍ਰੇਕ ਨਹੀਂ ਲੱਗੂਗੀ। ਜਦੋਂ ਆਪਾਂ ਦੋਨੇ ਪਾਸੇ ਨੂੰ ਵਾਹੁੰਦੇ ਆ, ਸੱਜੇ ਵੀ ਖੱਬੇ ਵੀ, ਤੇ ਦੋਨੇ ਪਾਸੇ ਦੇ ਬ੍ਰੇਕ ਯੂਜ਼ ਕਰਦੇ ਆ, ਵਰਤਦੇ ਆ, ਤਾਂ ਟਰੈਕਟਰ ਦੀਆਂ ਲੈਦਰ ਨੇ ਜਿਹੜੇ ਟਾਇਰਾਂ ਦੇ, ਉਹ ਇੱਕ ਬਰਾਬਰ ਘਸਦੇ ਆ, ਤਾਂ ਟਰੈਕਟਰ ਦੀ ਬ੍ਰੇਕ ਹਮੇਸ਼ਾ ਬਰਾਬਰ ਲੱਗੂਗੀ। ਇਹ ਕਦੇ ਨਹੀਂ ਹੋਊਗਾ ਵੀ ਇੱਕ ਵੱਧ ਲੱਗੂ ਇੱਕ ਘੱਟ ਲੱਗੂ। ਇੱਕ ਤੇ ਕਰਕੇ ਦੇਖਿਓ ਤੁਸੀਂ, ਇੱਕ ਸੀਜ਼ਨ ਹੀ ਵਰਤ ਕੇ ਦੇਖ ਲਿਓ, ਤੁਹਾਨੂੰ ਉਹਨੇ ਨਾਲ ਹੀ ਪਤਾ ਲੱਗੂਗਾ ਵੀ ਇਹਦਾ ਕੀ ਫਰਕ ਆ। ਤੇ ਬਾਕੀ ਆਹ ਸੈਟਿੰਗ ਵੀ ਕਰਕੇ ਦੇਖਿਓ ਜਰੂਰ। ਮੈਂ ਤੁਹਾਨੂੰ ਇੱਕ ਹੋਰ ਦਿਖਾ ਦਿੰਦਾ, ਜਿਵੇਂ ਆਪਾਂ ਕਈ ਵਾਰੀ ਆਪਾਂ ਨੂੰ ਚੱਕਣੇ ਪੈ ਵੀ ਜਾਂਦੇ ਆ, ਕਿਤੇ ਆਪਾਂ ਖੂੰਜੇ ਤੇ ਲਾਉਣੇ ਹੁੰਦੇ ਆ, ਫਿਰ ਆਪਾਂ ਬਾਹਲੀ ਥੱਲੇ ਰੱਖਦੇ ਆ ਆਹ ਵਾਲਾ ਲਿਫਟ ਵਾਲਾ ਏਰੀਆ, ਤਾਂ ਫਿਰ ਪੂਰਾ ਹੀ ਚੱਕਣਾ ਪੈਂਦਾ, ਹਿਸਾਬ ਜਿਹਾ ਨਹੀਂ ਆਉਂਦਾ। ਇਹ ਜਿੱਥੇ ਕੁ ਤੱਕ ਤੁਹਾਨੂੰ ਪਤਾ ਲੱਗਦਾ ਵੀ ਹਲ ਸੈੱਟ ਨੇ ਆਪਣੇ ਇੱਥੇ ਸਹੀ ਚੱਲਦੇ ਆ, ਇਹਨੂੰ ਉੱਥੇ ਬੰਨ ਲਓ ਵੀ ਉਹਦੇ ਬਾਅਦ ਥੋੜਾ ਜਿਹਾ ਚੱਕੋ ਤੇ ਹਲ ਚੱਕੇ ਗਏ, ਰੱਖੋ, ਹਲ ਰੱਖੇ ਗਏ। ਇਹਦੇ ਨਾਲ ਕੋਈ ਉਹ ਨਹੀਂ, ਇੱਥੋਂ ਤੋਂ ਲੈ ਕੇ ਥੱਲੇ ਤੱਕ ਇਹਦੀ ਕੋਈ ਸੈਟਿੰਗ ਨਹੀਂ, ਕੁਝ ਨਹੀਂ ਹੈਗਾ। ਇੱਥੋਂ ਕੰਮ ਕਰਨ ਲੱਗਦਾ, ਇੱਥੋਂ ਜਾ ਕੇ ਇਹ ਕੰਮ ਕਰਨ ਲੱਗਦਾ। ਆ ਆਪਣਾ ਉੱਥੇ ਹੀ ਫਿੱਟ ਆ। ਵਰਤ ਕੇ ਦੇਖਿਓ ਤੇ ਜੇ ਸਹੀ ਲੱਗਿਆ ਵਰਤ ਕੇ ਵਾਹ ਕੇ, ਤੇ ਫਿਰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਵਹਾਈ, ਵੀ ਟਰੈਕਟਰ ਦਾ ਫਰਕ ਪੈਂਦਾ ਉਹ ਵਹਾਈ ਦਾ, ਚੱਕਰ ਤੋੜਦਾ ਕਿ ਨਹੀਂ ਤੋੜਦਾ। ਤੇ ਬਾਕੀ ਜਿਹੜੇ ਮੇਰੇ ਵੀਰ ਨੂੰ ਪਤਾ ਸੀ ਇਸ ਸੈਟਿੰਗ ਦਾ ਪਹਿਲਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹਨਾਂ ਦਾ ਵੀ ਧੰਨਵਾਦ ਵੀਰੇ, ਉਹਨਾਂ ਨੂੰ ਪਤਾ ਲੱਗ ਗਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਨੇਰੀ ਆ ਗਈ ਬਹੁਤ ਤਕੜੀ, ਬਹੁਤ ਨਹੀਂ ਦੀਂਹਦਾ ਮੂਹਰੇ, ਇੰਨਾ ਹਵਾ ਤੇਜ਼ ਚੱਲਦੀ ਆ। ਓਹੋ।
ਕੈਂਸਲ ਹੀ ਕਰਤਾ ਕੰਮ, ਬਹੁਤ ਜ਼ਿਆਦਾ ਹਨੇਰੀ ਆਈ ਆ। ਹਾਏ ਹਾਏ। ਮੈਂ ਕਿਹਾ ਐਵੇਂ ਇੱਥੇ ਕਣੀਆਂ ਪੈ ਗਈਆਂ, ਕਣੀਆਂ ਪੈ ਗਈਆਂ, ਭਿੱਜਾਂਗੇ, ਕੱਲ੍ਹ ਨੂੰ ਵਾਹ ਲਾਂਗੇ। ਦੋ ਕਿਆਰੇ ਆ ਰਹਿ ਗਏ ਤੇ ਉਧਰ ਦੂਜੀ ਮੋਟਰ ਤੇ ਇੱਕ ਉਹ ਸਾਹਮਣੇ ਰਹਿ ਗਿਆ, 1.5 ਕੁ ਵਿੱਘਾ ਤੋਂ ਇਹ ਉਹ ਜਗ੍ਹਾ ਤੇ। ਉਹ ਪਹਿਲਾਂ ਉਧਰਲੇ ਪਾਸੇ ਵਾਹ ਕੇ ਆਏ ਆ, ਉਹ ਮੈਂ ਉੱਪਰਲੇ ਪਾਸੇ ਦੀ ਹੈਗਾ, ਧਿਆਨ ਨਹੀਂ ਦਿੱਤਾ। ਉਹਦੇ ਆਲੇ ਦੁਆਲੇ ਸਾਰਾ ਵਾਹਿਆ ਏ, ਉਹੀ ਰਹਿ ਗਿਆ ਸੀ ਇਕੱਲਾ। ਬੱਲੇ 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 ਬੱਲੇ, ਬਹੁਤ ਜ਼ਿਆਦੇ, ਬਾਹਲੀ ਜ਼ਿਆਦਾ ਹਨੇਰੀ ਆ। ਤਾਰਾਂ ਦੇਖੋ ਇੱਥੇ ਦੀਂਹਦੀਆਂ ਨਹੀਂ, ਦੀਂਹਦੀਆਂ ਨਹੀਂ ਇਹ। ਬੈਕ ਕੈਮਰਾ ਕਰਕੇ ਤੁਹਾਨੂੰ ਕਿ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਆ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ। ਦੇਖੋ ਬਈ ਕਿਆ ਹਾਲਾਤ ਨੇ, ਮੌਸਮ ਪੂਰਾ ਵਿਗੜਿਆ ਐਨ। ਫੋਨ 'ਚ ਤਾਂ ਹੁਣ ਪਤਾ ਨਹੀਂ ਕਿੱਦਾਂ ਦਾ ਦੀਂਹਦਾ, ਕਿੱਦਾਂ ਦਾ ਨਹੀਂ, ਪਰ ਬੱਦਲ ਬਹੁਤ ਜ਼ਿਆਦੇ ਆ। ਇੱਧਰ ਨੂੰ ਤਾਂ ਹਨੇਰਾ ਹੀ ਕਰਿਆ ਪਿਆ ਐਨ। ਦੇਖੋ ਧਿਆਨ ਨਾਲ, ਹਵਾ 'ਚ ਆਵਾਜ਼ ਵੀ ਨਹੀਂ ਸਮਝ ਆਉਂਦੀ ਹੋਣੀ ਬਾਹਲੀ। ਉਦਣ ਇੱਥੇ ਆ ਸਾਹਮਣੇ ਨਾ ਉਹ ਟਰੈਕਟਰ ਖੜਾ ਚਾਚੇ ਹੋਣਾਂ ਦਾ, ਉੱਥੇ ਦਰਖਤ ਖੜਾ ਸੀ ਬਹੁਤ ਭਾਰਾ, ਉਹ ਕੋਠੇ ਤੇ ਡਿੱਗ ਪਿਆ, ਭਈਏ ਪਏ ਸੀ ਅੰਦਰ, ਬਚਾਅ ਹੋ ਗਿਆ। ਤੇ ਹੁਣ ਇਹਨਾਂ ਨੇ ਉਹ ਸ਼ੈੱਡ ਸ਼ੁੱਡ ਪਾਇਆ, ਕੋਠੇ ਤੇ ਵੀ ਚਾਦਰਾਂ ਪਾਤੀਆਂ, ਬਚਾਅ ਹੋ ਗਿਆ। ਉਦਣ ਵਿਚਾਰੇ ਕਿਤੇ ਗੱਲਬਾਤ ਗਲਤ ਨਹੀਂ ਸੀ ਹੋ ਗਿਆ ਕੰਮ। ਆਹ ਸਾਰੇ ਵਾਹਤੇ ਆਪਾਂ, ਆਹ ਵਾਹ ਗਏ, ਜਿੱਥੇ ਤੱਕ ਨਿਗਾਹ ਪੈਂਦੀ ਆ ਸਾਹਮਣੇ ਮੋਟਰ ਤੱਕ ਇਹ ਸਾਰਾ ਵਾਹਤਾ, ਕਿੱਕਰ ਵਾਲਾ ਰਹਿ ਗਿਆ ਭੁਲੇਖੇ ਭੁਲੇਖੇ 'ਚ।